ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਆਗਮਨ ਪੁਰਬ ਜਿਹੜਾ ਸਟਾਰਟ ਹੋਇਆ, ਅੱਜ ਤੋਂ ਤਿੰਨ ਦਿਨ ਤੱਕ ਇੱਕ ਜਿਹੜਾ ਹੈਗਾ ਸਮਾਗਮ ਮਨਾਇਆ ਜਾ ਰਿਹਾ। ਅੱਜ ਜਿਹੜਾ ਹੈਗਾ ਕੀਰਤਨ ਹੋਏਗਾ, ਕਵੀ ਦਰਬਾਰ ਲੱਗੇਗਾ, ਨਾਲ ਕੱਲ ਜਿਹੜਾ ਨਗਰ ਕੀਰਤਨ ਕੱਢਿਆ ਜਾਵੇਗਾ, ਉਸ ਤੋਂ ਬਾਅਦ ਤੇਰਾਂ ਨੂੰ ਜਿਹੜਾ ਇੱਥੇ ਲੰਗਰ ਲੱਗੇਗਾ।
ਵਿਸ਼ੇਸ਼ ਤੌਰ ਤੇ ਗੁਰੂ ਰਵਿਦਾਸ ਮੰਦਿਰ ਪ੍ਰੇਮ ਨਗਰ ਜਿਹੜਾ ਸਿੱਖਾਂ ਦਾ ਰੋਡ ਵਿਖੇ ਇਸ ਬੜਾ ਵੱਡਾ ਸਮਾਗਮ ਕੀਤਾ ਜਾਂਦਾ। ਸੋ ਅੱਜ ਗਿਆਰਾਂ ਤਰੀਕ ਰਾਤ ਦਾ ਕੀਰਤਨ ਦਰਬਾਰ ਤਕਰੀਬਨ ਰੋਜ਼ ਰਾਤ ਨੂੰ ਬਾਰਾਂ ਵਜੇ ਤੱਕ ਚੱਲੇਗਾ ਔਰ ਕੱਲ ਇੱਕ ਮਹਾਨ ਨਗਰ ਕੀਰਤਨ ਜੋ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਤੋਂ ਹੁੰਦਾ ਹੋਇਆ ਵਾਪਸੀ ਠੀਕ ਇੱਥੇ ਸ਼ਾਮ ਨੂੰ ਹੋਵੇਗੀ। ਔਰ ਸਭ ਤੋਂ ਵੱਡਾ ਉਪਰਾਲਾ ਗੁਰੂ ਮਹਾਰਾਜ ਜੀ ਦੇ ਜਿਹੜੇ ਉਦੇਸ਼ ਨੇ, ਉਹਨਾਂ ਨੂੰ ਸੰਗਤਾਂ ਤੱਕ ਪਹੁੰਚਾਉਣ ਲਈ ਵੀ ਅਸੀਂ ਯਤਨ ਕਰਦੇ ਹਾਂ।
ਯੂਥ ਨੂੰ ਚਾਹੀਦਾ ਵੀ ਪਰਸੋਂ ਜਿਹੜਾ ਵਿਸ਼ਾਲ ਰਕਤਦਾਨ ਦਾ ਕੈਂਪ ਜਿਹੜਾ ਇੱਥੇ ਲੱਗਣ ਲੱਗਾ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਨੂੰ ਸਮਰਪਿਤ, ਉੱਥੇ ਵੱਧ ਤੋਂ ਵੱਧ ਆਪਦਾ ਆਪ ਕੇ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਯੂਥ ਨੂੰ ਇਹੀ ਬੇਨਤੀ ਕਰੂੰਗਾ ਵੀ ਚੰਗੇ ਮੈਂਬਰਾਂ ਨਾਲ, ਚੰਗੇ ਕਲੱਬਾਂ ਨਾਲ ਜੁੜ ਕੇ ਆਪਣੇ ਕੋਟਕਪੂਰੇ ਨੂੰ ਚੰਗਾ ਸਾਫ਼ ਸੁਥਰਾ ਬਣਾਈਏ ਆਪਾਂ।
ਤਾਂ ਸਾਰੇ ਹੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ, ਗੁਰੂ ਘਰ ਦੇ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਅਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰੀਏ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰ ਫੇਰ ਪਿਆਰ ਭਰੀ ਨਮਸਕਾਰ। ਦੋਸਤੋ, ਅੱਜ ਅਸੀਂ ਖੜੇ ਹਾਂ ਪ੍ਰੇਮ ਨਗਰ ਦੇ ਹਿੱਸੇ, ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਆਗਮਨ ਪੁਰਬ ਜਿਹੜਾ ਸਟਾਰਟ ਹੋਇਆ, ਅੱਜ ਤੋਂ ਪਹਿਲਾ ਦਿਨ ਸਟਾਰਟ ਸੀ, ਜਿ- ਜਿਵੇਂ ਆਪਾਂ ਪਹਿਲਾਂ ਦੱਸਿਆ ਸੀ, ਗਿਆਰਾਂ ਤੋਂ ਲੈ ਕੇ ਤੇਰਾਂ ਤੱਕ ਤਿੰਨ ਦਿਨ ਤੱਕ ਇੱਕ ਜਿਹੜਾ ਹੈਗਾ ਸਮਾਗਮ ਮਨਾਇਆ ਜਾ ਰਿਹਾ। ਅੱਜ ਜਿਹੜਾ ਹੈਗਾ ਕੀਰਤਨ ਹੋਏਗਾ, ਕਵੀ ਦਰਬਾਰ ਲੱਗੇਗਾ, ਨਾਲ ਕੱਲ ਜਿਹੜਾ ਨਗਰ ਕੀਰਤਨ ਕੱਢਿਆ ਜਾਵੇਗਾ, ਉਸ ਤੋਂ ਬਾਅਦ ਤੇਰਾਂ ਨੂੰ ਜਿਹੜਾ ਇੱਥੇ ਲੰਗਰ ਲੱਗੇਗਾ। ਉਸ ਸੰਬੰਧ ਵਿੱਚ ਸਾਡੇ ਨਾਲ ਜੁੜੇ ਨੇ ਜੈ ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਦੇ ਕੁਝ ਮੈਂਬਰ ਤੇ ਨਾਲ ਅਹੁਦੇਦਾਰ, ਜੋ ਸੀਨੀਅਰ ਮੈਂਬਰ ਵੀ ਨੇ ਇੱਥੇ ਮੌਜੂਦ ਸਾਡੇ ਨਾਲ, ਉਹ ਜਾਣਕਾਰੀ ਦੇਣਗੇ ਜਿਹੜਾ ਇਹ ਇੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਵਤਾਰ ਜਿਹੜਾ ਮਨਾਇਆ ਜਾ ਰਿਹਾ, ਜੋ ਪ੍ਰੇਮ ਨਗਰ ਦੇ ਹਿੱਸੇ ਵਿੱਚ ਸਥਿਤ ਹੈ, ਸਿੱਖਾਂ ਵਾਲਾ ਰੋਡ ਕੋਟਕਪੂਰਾ ਤੇ। ਸਾਡੇ ਨਾਲ ਜੁੜੇ ਨੇ ਬਲਜੀਤ ਸਿੰਘ ਖੇਵਾ ਜੀ, ਜੈ ਮਾਂ ਚਿੰਤਪੁਰਨੀ ਕਲੱਬ ਦੇ ਸੀਨੀਅਰ ਅਹੁਦੇਦਾਰ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਦੱਸਿਓ ਅੱਜ ਜਿਹੜਾ ਇੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਅਵਤਾਰ ਜਿਹੜਾ ਸਟਾਰਟ ਹੋਇਆ, ਆਗਮਨ ਪੁਰਬ ਜਿਹੜਾ ਪਹਿਲੇ ਦਿਨ ਦੀ ਸ਼ੁਰੂਆਤ ਹੋਈ ਹੈ ਜੀ, ਇਹਦੇ ਬਾਰੇ ਦੱਸਿਓ।
ਅਹ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਜੋ ਹਰ ਸਾਲ ਕੋਟਕਪੂਰੇ ਦੀ ਸੰਗਤ ਨਹੀਂ, ਪੂਰਾ ਵਿਸ਼ਵ ਜਿਹੜਾ ਮਨਾਉਂਦਾ ਹੈ। ਕੋਟਕਪੂਰੇ ਦੀ ਸੰਗਤ ਵਿਸ਼ੇਸ਼ ਤੌਰ ਤੇ ਗੁਰੂ ਰਵਿਦਾਸ ਮੰਦਿਰ ਪ੍ਰੇਮ ਨਗਰ ਜਿਹੜਾ ਸਿੱਖਾਂ ਦਾ ਰੋਡ ਵਿਖੇ ਇਸ ਬੜਾ ਵੱਡਾ ਸਮਾਗਮ ਕੀਤਾ ਜਾਂਦਾ। ਸੋ ਅੱਜ ਗਿਆਰਾਂ ਤਰੀਕ ਰਾਤ ਦਾ ਕੀਰਤਨ ਦਰਬਾਰ ਤਕਰੀਬਨ ਰੋਜ਼ ਰਾਤ ਨੂੰ ਬਾਰਾਂ ਵਜੇ ਤੱਕ ਚੱਲੇਗਾ ਔਰ ਕੱਲ ਇੱਕ ਮਹਾਨ ਨਗਰ ਕੀਰਤਨ ਜੋ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਤੋਂ ਹੁੰਦਾ ਹੋਇਆ ਵਾਪਸੀ ਠੀਕ ਹੈ ਇੱਥੇ ਸ਼ਾਮ ਨੂੰ ਹੋਵੇਗੀ, ਜਿਹਦੇ ਵਿੱਚ ਬੜੀਆਂ ਵਧੀਆ ਬੈਂਡ, ਕੀਰਤਨ ਵਾਲੇ ਵੀਰ, ਸੰਗਤਾਂ ਬਹੁਤ ਉਚੇਚੇ ਤੌਰ ਤੇ ਪਹੁੰਚ ਰਹੀਆਂ ਨੇ। ਸ਼ਹਿਰ ਦੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਆਗੂ, ਸਮਾਜ ਸੇਵੀ ਲੋਕ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੇ ਆ। ਔਰ ਸਭ ਤੋਂ ਵੱਡਾ ਉਪਰਾਲਾ ਗੁਰੂ ਮਹਾਰਾਜ ਜੀ ਦੇ ਜਿਹੜੇ ਉਦੇਸ਼ ਨੇ, ਉਹਨਾਂ ਨੂੰ ਸੰਗਤਾਂ ਤੱਕ ਪਹੁੰਚਾਉਣ ਲਈ ਵੀ ਅਸੀਂ ਯਤਨ ਕਰਦੇ ਹਾਂ। ਸੋ ਜੈ ਮਾਂ ਚਿੰਤਪੁਰਨੀ ਕਲੱਬ ਨੇ ਉਪਰਾਲਾ ਕੀਤਾ ਹੈ, ਇਲਾਕੇ ਦੀਆਂ ਸਾਰੀਆਂ ਹੀ ਧਾਰਮਿਕ ਸਮਾਗਮਾਂ ਦੇ ਵਿੱਚ ਜੋੜਿਆਂ ਦੀ ਜਿਹੜੀ ਸੰਗਤ ਦੇ ਚਰਨ ਧੂੜ ਹੈ, ਜੋੜਿਆਂ ਦੀ ਸੰਭਾਲ ਸਾਂਭ ਸੰਭਾਲ ਦੀ ਸੇਵਾ ਸ਼ੁਰੂ ਕੀਤੀ ਹੈ। ਸੋ ਅੱਜ ਵੀ ਮੇਰੀ ਸਾਰੀ ਟੀਮ ਇੱਥੇ ਸੇਵਾ ਕਰਨ ਲਈ ਪਹੁੰਚੀ ਹੈ। ਔਰ ਪਰਸੋਂ ਨਗਰ ਕੀਰਤਨ ਤੋਂ ਬਾਅਦ ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ ਠੀਕ ਸਵੇਰੇ ਨੌ ਵਜੇ ਇੱਕ ਮਹਾਨ ਖੂਨਦਾਨ ਕੈਂਪ ਵੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਸਮਰਪਿਤ ਅਸੀਂ ਇੱਥੇ ਲਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬਹੁਤ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਭੈਣਾਂ ਸਾਡੀਆਂ, ਬੱਚੇ, ਬੱਚੀਆਂ, ਵੀਰ ਸਾਡੇ ਜਿਹੜੇ ਇਸ ਖੂਨਦਾਨ ਕੈਂਪ ਦੇ ਵਿੱਚ ਸ਼ਮੂਲੀਅਤ ਕਰਨਗੇ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਵੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਾਂ ਆਪਣੇ ਗੁਰੂਆਂ ਨੂੰ ਸਮਰਪਿਤ ਹੋ ਕੇ ਇਸ ਖੂਨਦਾਨ ਕੈਂਪ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰੀਏ, ਤਾਂ ਜੋ ਅਸੀਂ ਮਨੁੱਖਤਾ ਦੇ ਭਲਾਈ ਵਾਲੇ ਕਾਰਜਾਂ ਦੇ ਵਿੱਚ ਇਸੇ ਤਰ੍ਹਾਂ ਆਪਣਾ ਬਣਦਾ ਯੋਗਦਾਨ ਪਾ ਸਕੀਏ।
ਦੇਖੋ, ਆਪਾਂ ਵੀ ਇਹ ਮੈਂ ਵੀ ਇਸ ਕਲੱਬ ਨਾਲ ਬਹੁਤ ਚਿਰ ਤੋਂ ਜੁੜਿਆ, ਤੁਹਾਡੀ ਕਵਰੇਜ ਵੀ ਕੀਤੀ ਆਪਾਂ ਜੈ ਮਾਂ ਚਿੰਤਪੁਰਨੀ ਕਲੱਬ ਦੀ, ਜਿੱਥੇ ਇੱਕ ਪਹਿਲਾਂ ਤੁਸੀਂ ਸ਼ੁਰੂਆਤ ਕੀਤੀ ਪੇੜ ਪੌਦੇ ਲਗਾਉਣ ਦੀ। ਸਭ ਤੋਂ ਵਧੀਆ ਕੰਮ ਹੈ ਜਿਹੜਾ ਕੁਦਰਤ ਨੂੰ ਬਚਾਉਣ ਵਾਸਤੇ ਜਿਹੜਾ ਹੈਗਾ ਤੁਸੀਂ ਉਦਮ ਚੱਕਿਆ, ਪਹਿਲ ਕੀਤੀ ਹੈ, ਚੰਗਾ ਕੰਮ ਦੱਸਿਆ ਜਾ ਰਿਹਾ ਤੁਹਾਡਾ। ਤੇ ਉਸ ਤੋਂ ਬਾਅਦ ਤੁਸੀਂ ਇੱਕ ਜਾਗਰਣ ਵਗੈਰਾ ਕਰਵਾਉਂਦੇ ਹੋ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਤੁਸੀਂ ਲੋੜਵੰਦ ਜਿਹੜੇ ਹੁੰਦੇ ਆ, ਅਹ, ਕੋਈ ਉਹਨਾਂ ਦੀ ਮੈਰਿਜ ਕਰਵਾਉਂਦੇ ਹੋ, ਉਹ ਮਤਲਬ ਉਹ ਵੀ ਗੱਲ ਕਰਦੇ ਹੋ।
ਇਹ ਸਾਰੀ ਟੀਮ ਮੇਰੀ, ਸੁਖੀ ਜੀ ਐਮਸੀ ਸਾਹਿਬ ਜਿਹੜੇ ਚੇਅਰਮੈਨ ਨੇ ਇਸ ਸੰਸਥਾ ਦੇ, ਵਿੱਕੀ ਜੀ ਹੈ, ਹਨੀ ਸਾਡਾ ਭਰਾ, ਬਾਕੀ ਸਾਰੀ ਟੀਮ, ਕਿਹਦਾ ਕਿਹਦਾ ਨਾਂ ਲਵਾਂ, ਹਰ ਇੱਕ ਬੰਦਾ ਸੇਵਾ ਨੂੰ ਸਮਰਪਿਤ ਹੈ। ਔਰ ਕੋਸ਼ਿਸ਼ ਇੱਕੋ ਰਹੀ ਹੈ ਵੀ ਸਮਾਜ ਨੂੰ ਉੱਚਾ ਚੁੱਕਣ ਲਈ ਅਸੀਂ ਆਪਣਾ ਬਣਦਾ ਯੋਗਦਾਨ ਪਾਉਣਾ। ਹਵਾ ਸਾਡੀ ਸਭ ਤੋਂ ਮੁੱਢਲੀ ਲੋੜ ਹੈ, ਹਵਾ ਤੋਂ ਬਿਨਾਂ ਤੀਹ ਚਾਲੀ ਸੈਕਿੰਡ ਤੋਂ ਬਾਅਦ ਤੁਸੀਂ ਰਹਿ ਨਹੀਂ ਸਕਦੇ। ਸੋ ਕੋਸ਼ਿਸ਼ ਕੀਤੀ ਸੀ ਸਾਰੀ ਟੀਮ ਨੇ, ਮੇਰੇ ਵੀਰ ਜਿੰਨੇ ਵੀ ਨਾਲ ਜੁੜੇ ਨੇ, ਔਰ ਹੋਰਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਜ਼ਰੂਰ ਛੋਟੇ ਛੋਟੇ ਸਮਾਗਮਾਂ ਦੇ ਵਿੱਚ, ਕੋਈ ਜ਼ਰੂਰੀ ਨਹੀਂ ਹੈ ਵੀ ਇਕੱਲੇ ਪੈਸੇ ਨਾਲ ਹੀ ਸੇਵਾ ਕੀਤੀ ਜਾ ਸਕਦੀ ਹੈ, ਹੱਥੀਂ ਸੇਵਾ ਕਰਕੇ ਬੜੀਆਂ ਖੁਸ਼ੀਆਂ ਮਿਲਦੀਆਂ ਨੇ। ਸੋ ਇਸੇ ਜਿਹੜੇ ਇਸ ਤਰ੍ਹਾਂ ਦੇ ਯਤਨ ਆ ਉਹ ਜਾਰੀ ਰਹਿਣਗੇ।
ਇਸ ਤੋਂ ਇਲਾਵਾ ਕੋਈ ਹੋਰ ਕੋਟਕਪੂਰਾ ਸ਼ਹਿਰ ਵਾਸੀਆਂ ਨੂੰ ਅਪੀਲ?
ਮੈਂ ਬੇਨਤੀ ਇੱਕੋ ਹੀ ਕਰੂੰਗਾ ਜੀ, ਗੁਰੂਆਂ ਨੇ ਬੜਾ ਸੁਨੱਖਾ ਸੋਹਣਾ ਸਾਨੂੰ ਪੰਜਾਬ ਵਸਾ ਕੇ ਦਿੱਤਾ ਸੀ, ਆਪਾਂ ਇਹਨੂੰ ਬਚਾਈਏ, ਚਾਹੇ ਸਮਾਜਿਕ ਕੁਰੀਤੀਆਂ ਨੇ, ਚਾਹੇ ਨਸ਼ੇ ਨੇ, ਚਾਹੇ ਭਰੂਣ ਹੱਤਿਆ, ਚਾਹੇ ਵਾਤਾਵਰਨ ਦੀ ਸੰਭਾਲ ਹੈ, ਚਾਹੇ ਪਾਣੀ ਸੰਭਾਲਣ ਦੀ ਗੱਲ ਹੈ, ਸਾਰੀਆਂ ਜਥੇਬੰਦੀਆਂ ਆਪਦੇ ਆਪਦੇ ਪੱਧਰ ਤੇ ਬਹੁਤ ਕੰਮ ਕਰਦੀਆਂ ਨੇ, ਆਪਾਂ ਉਹਨਾਂ ਨੂੰ ਸਹਿਯੋਗ ਦਈਏ। ਕੋਟਕਪੂਰਾ ਇਲਾਕੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਾਂ ਜ਼ਰੂਰ, ਕੋਟਕਪੂਰੇ ਦਾ ਨਾਮ ਬੜਾ ਉੱਚਾ ਹੈ, ਅੱਗੇ ਵੀ ਪਹਿਲਾਂ ਵੀ ਬੜਿਆ ਕੰਮਾਂ ਦੇ ਵਿੱਚ ਉੱਚਾ ਹੈ, ਸੋ ਆਪਾਂ ਜ਼ਰੂਰ ਛੋਟੇ ਛੋਟੇ ਕੰਮਾਂ ਦੇ ਵਿੱਚ ਸ਼ਮੂਲੀਅਤ ਕਰੀਏ। ਇਕੱਲੇ ਪੈਸੇ ਦੀ ਗੱਲ ਨਹੀਂ, ਆਪਾਂ ਆਪਣਾ ਹੱਥੀਂ ਸੇਵਾ ਕਰਕੇ ਵੀ ਆਪਾਂ ਇੱਕ ਵਧੀਆ ਜਿਹੜਾ ਸਮਾਜ ਤੋਂ, ਗੁਰੂਆਂ ਤੋਂ ਆਪਾਂ ਆਸ਼ੀਰਵਾਦ ਲੈ ਸਕਦੇ ਹਾਂ।
ਹੋਰ ਇੱਥੇ ਆਪਣੇ ਨਾਲ ਮੌਜੂਦ ਨੇ ਸੁਖਵਿੰਦਰ ਸਿੰਘ ਸੁੱਖੀ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਅੱਜ ਤੁਹਾਡਾ ਕੀ ਕਹਿਣਾ ਹੈ, ਦੱਸਿਓ ਇਸ ਮੌਕੇ।
ਪਹਿਲਾਂ ਤਾਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਹੋ ਔਰ ਮੈਨੂੰ ਲੱਗਦਾ ਕੁਛ ਬੋਲਣ ਜੋਗ ਰਹਿ ਨਹੀਂ ਗਿਆ। ਸਾਡੇ ਮਾਂ ਚਿੰਤਪੁਰਨੀ ਕਲੱਬ ਦੇ ਸਰਪ੍ਰਸਤ ਸਰ ਬਲਜੀਤ ਸਿੰਘ ਖੀਵਾ ਜੀ ਨੇ ਸਾਰਾ ਤੁਹਾਨੂੰ ਦੱਸ ਚੁੱਕੇ ਆ। ਤਾਂ ਮੈਂ ਇਹੀ ਬੇਨਤੀ ਕਰੂੰਗਾ ਵੀ ਸਾਰੇ ਸੰਗਤਾਂ ਨੂੰ ਵੀ ਆ ਕੇ ਵੱਧ ਤੋਂ ਵੱਧ ਸੇਵਾ ਕਰੋ ਔਰ ਸੇਵਾ ਨਿਭਾਓ, ਔਰ ਜੋ ਵੀ ਇਸੇ ਕੰਮ ਕਰੋ, ਜਿਵੇਂ ਤੁਸੀਂ ਦੱਸਿਆ ਜੀ, ਬੱਚਿਆਂ ਦੇ ਮੈਰਿਜ ਕਰਦੇ ਆ, ਜਾਗਰਣ ਕਰਦੇ ਆ, ਪੌਦੇ ਲਾਉਂਦੇ ਆ, ਉਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਬਲਜੀਤ ਸਿੰਘ ਖੀਵਾ ਜੀ ਦਾ। ਔਰ ਅਸੀਂ ਇਹਨਾਂ ਦੇ ਆਗਿਆ, ਜੋ ਵੀ ਸਾਨੂੰ ਹੁਕਮ ਲਾਉਂਦੇ ਆ, ਅਸੀਂ ਵੱਧ ਚੜ੍ਹ ਕੇ ਉਹ ਚੀਜ਼ ਨੂੰ ਹਿੱਸਾ ਲੈਂਦੇ ਆ। ਔਰ ਅਸੀਂ ਅਹ, ਇਹੀ ਬੇਨਤੀ ਕਰਾਂਗੇ ਵੀ ਹੋਰ ਸਾਡੇ ਜਿੰਨੇ ਯੂਥ ਵੇਖ ਰਹੀ ਹੈ, ਸਾਡੇ ਨਾਲ ਜੁੜੋ ਔਰ ਵੱਧ ਤੋਂ ਵੱਧ ਜਾ ਕੇ ਸੇਵਾ ਕਰੋ ਜੀ।
ਵਿੱਕੀ ਕੋਟਕਪੂਰਾ ਜੀ ਵੀ ਆਪਣੇ ਨਾਲ ਇੱਥੇ ਮੌਜੂਦ ਨੇ ਇਸ ਟਾਈਮ। ਹਾਂਜੀ ਵਿੱਕੀ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੌਕੇ?
ਸਾਡੀ ਟੀਮ ਜਿਹੜੀ ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਤੇ ਜੋ ਸੇਵਾ ਕਰਨ ਵਾਸਤੇ ਪਹੁੰਚੀ ਹੈ, ਇਹ ਸਰਦਾਰ ਬਲਜੀਤ ਸਿੰਘ ਖੀਵਾ ਜੀ ਦੀ ਦੇਣ ਹੈ ਵੀ ਇਹ ਜੋੜਾ ਘਰ ਦੀ ਸੇਵਾ ਜਿਹੜੀ ਉਹਨਾਂ ਨੇ ਵੀ ਆਪਣੀ ਟੀਮ ਨੂੰ ਲਾਈ ਹੈ। ਵੀ ਅਸੀਂ ਕਦੇ ਇਸ ਚੀਜ਼ ਬਾਰੇ ਸੋਚਿਆ ਨਹੀਂ ਸੀ ਕਰਨ ਦਾ, ਨਾ ਹੀ ਮਤਲਬ ਦੂਰ ਦੂਰ ਚ ਕਦੇ ਸੋਚਿਆ ਨਹੀਂ ਸੀ ਵੀ ਇਦਾਂ ਦੀ ਸੇਵਾ, ਕਿਉਂਕਿ ਇਹ ਹੁਣ ਇਹ ਚੀਜ਼ ਫੀਲ ਹੋ ਰਹੀ ਹੈ ਵੀ ਇਹ ਸੇਵਾ ਬਿਨਾਂ ਪੈਸਿਆਂ ਤੋਂ ਹੈ, ਕੋਈ ਪੈਸਾ ਨਹੀਂ ਲੱਗ ਰਿਹਾ।
ਬਹੁਤ ਚੰਗੀ ਸੇਵਾ ਕਰ ਰਹੇ ਹੋ ਤੁਸੀਂ।
ਸਿਰਫ ਸਾਡੀ ਟੀਮ ਨੇ ਇੱਕ ਇੱਕ ਘੰਟਾ ਕੱਢਿਆ ਵੀ ਹਰ ਬੰਦਾ ਟਾਈਮ ਦੇ ਆਪਦੇ ਆਪਦੇ ਕੰਮ 'ਚ ਥੋੜਾ ਥੋੜਾ ਸਮਾਂ ਜਦੋਂ ਕੱਢ ਕੇ ਸਾਡੇ ਕੋਲੇ ਪਹੁੰਚ ਰਿਹਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਯੂਥ ਨੂੰ ਇਹੀ ਬੇਨਤੀ ਕਰੂੰਗਾ ਵੀ ਚੰਗੇ ਮੈਂਬਰਾਂ ਨਾਲ, ਚੰਗੇ ਕਲੱਬਾਂ ਨਾਲ ਜੁੜ ਕੇ ਆਪਣੇ ਕੋਟਕਪੂਰੇ ਨੂੰ ਚੰਗਾ ਸਾਫ਼ ਸੁਥਰਾ ਬਣਾਈਏ। ਆਪਾਂ ਇੱਕ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ, ਅਸੀਂ ਪਰਸੋਂ ਜਿਹੜਾ ਖੂਨਦਾਨ ਕੈਂਪ ਲਗਾ ਰਹੇ ਹਾਂ, ਉਹ ਸ਼੍ਰੀ ਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਨੂੰ ਸਮਰ- ਸਮਰਪਿਤ ਹੈ ਤੇ ਇਹ ਜਿੰਨੀ ਵੀ ਯੂਥ ਹੈ ਜੋ ਬਲੱਡ ਡੋਨੇਟ ਜਿਨ੍ਹਾਂ ਨੇ ਕਦੇ ਨਹੀਂ ਕੀਤਾ, ਉਹ ਤੁਸੀਂ ਖੂਨਦਾਨ ਜ਼ਰੂਰ ਕਰੋ, ਕਿਉਂਕਿ ਲੋਕਾਂ ਦੇ ਨਾ ਇੱਕ ਮਨਾਂ ਦੇ ਵਿੱਚ ਵਹਿਮ ਹੈ ਵੀ ਖੂਨਦਾਨ ਕਰਨ ਕਰ ਸ਼ਾਇਦ ਕੋਈ ਦਿੱਕਤ ਆਉਂਦੀ ਹੈ, ਪਰ ਇਹੋ ਜਿਹਾ ਕੋਈ ਸੀਨ ਨਹੀਂ ਹੁੰਦਾ। ਮੈਂ ਖੁਦ ਛੱਬੀਵੀਂ ਵਾਰ ਖੂਨਦਾਨ ਕਰ ਰਿਹਾ ਇਸ ਵਾਰ ਪਰਸੋਂ ਵਾਲੇ ਕੈਂਪ ਤੇ। ਸੋ ਸਾਰੇ ਜਿੰਨੇ ਵੀ ਹੈਗੇ ਦੋਸਤ ਮਿੱਤਰ, ਖਾਸ ਕਰਕੇ ਕੁੜੀਆਂ, ਕੁੜੀਆਂ ਬਹੁਤ ਡਰਦੀਆਂ ਪਰਿਵਾਰਾਂ ਦੇ ਵਿੱਚ, ਮੇਨ ਗੱਲ ਹੁੰਦੀ ਲੇਡੀਜ਼ ਬਲੱਡ ਡੋਨੇਟ ਨਹੀਂ ਕਰ ਸਕਦੀਆਂ, ਪਰ ਤੁਸੀਂ ਸਾਡੀ ਟੀਮ ਨਾਲ ਜੁੜੋ। ਸਾਡੀ ਟੀਮ ਦੇ ਵਿੱਚ ਬਾਰਾਂ ਤੋਂ ਪੰਦਰਾਂ ਕੁੜੀਆਂ ਨੇ ਤੇ ਅਸੀਂ ਇਸ ਟੀਮ ਨੂੰ ਹੋਰ ਵੱਡਾ ਕਰਨਾ, ਤਾਂ ਕਰਕੇ ਯੂਥ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਤੁਸੀਂ ਜ਼ਰੂਰ ਜੁਆਇਨ ਕਰੋ, ਜ਼ਰੂਰ ਖੂਨਦਾਨ ਕਰੋ। ਧੰਨਵਾਦ।
ਖੂਨਦਾਨ ਜਿਹੜਾ ਹੈਗਾ ਕਰਨਾ ਚਾਹੀਦਾ ਹੈ। ਵਿੱਕੀ ਕੋਟਕਪੂਰਾ ਨੇ ਬਹੁਤ ਚੰਗੀ ਗੱਲ ਕਹੀ ਹੈ, ਬਹੁਤ ਵਧੀਆ ਗੱਲ ਕਹੀ ਹੈ ਇਹਨਾਂ ਨੇ। ਇਹ ਸੀਗੇ ਜੈ ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਦੇ ਜੋ ਮੈਂਬਰ, ਅਹੁਦੇਦਾਰ ਤੇ ਹੋਰ ਜਿਹੜੇ ਲੋਕ ਨੇ ਸਾਡੇ ਨਾਲ ਜੁੜੇ ਸੀ। ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਮੌਕੇ। ਇਸ ਤੋਂ ਇਲਾਵਾ ਆਪਾਂ ਇੱਕ ਹੋਰ ਆਪਣੇ ਨਾਲ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਉਹ ਸਾਰਾ ਕੁਝ ਆਪਣੇ ਵੱਡੇ ਭਾਈ ਨੇ ਕਹਿ ਦਿੱਤਾ ਜੀ। ਬਸ ਉਹੀ ਕਲੱਬ ਦੀਆਂ ਸੇਵਾ, ਯੂਥ ਨੂੰ ਚਾਹੀਦਾ ਵੀ ਪਰਸੋਂ ਜਿਹੜਾ ਵਿਸ਼ਾਲ ਰਕਤਦਾਨ ਦਾ ਕੈਂਪ ਜਿਹੜਾ ਇੱਥੇ ਲੱਗਣ ਲੱਗਾ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਨੂੰ ਸਮਰਪਿਤ, ਉੱਥੇ ਵੱਧ ਤੋਂ ਵੱਧ ਆਪਦਾ ਆ ਕੇ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ।
ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਵਾਲਾ ਜਿਹੜਾ ਹੈਗਾ ਜ਼ਿਆਦਾ ਇਹਨਾਂ ਨੇ ਮਤਲਬ ਵਧੀਆ ਜਿਹੜਾ ਚੰਗਾ ਕਦਮ ਚੁੱਕਿਆ ਵੀ ਖੂਨਦਾਨ ਕਰੋ ਵੱਧ ਤੋਂ ਵੱਧ ਲੋੜਵੰਦਾਂ ਨੂੰ, ਤਾਂ ਕਿ ਜਿਹੜਾ ਖੂਨ ਮੁਹੱਈਆ ਕਰਵਾਇਆ ਜਾ ਸਕੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਐਡਵੋਕੇਟ ਅਵਤਾਰ ਕ੍ਰਿਸ਼ਨ, ਮੈਂਬਰ ਸ਼੍ਰੋਮਣੀ ਸੰਤ ਸ੍ਰੀ ਗੁਰੂ ਰਵਿਦਾਸ ਸਭਾ ਪ੍ਰੇਮਨਗਰ ਕੋਟਕਪੂਰਾ।
ਅੱਜ ਦਾ ਦੱਸਿਓ ਆਗਮਨ ਪੁਰਬ ਜਿਹੜਾ ਤੁਸੀਂ ਅੱਜ ਸ਼ੁਰੂਆਤ ਹੋਈ ਹੈ ਅੱਜ ਪਹਿਲੇ ਦਿਨ ਦੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਪਵਿੱਤਰ ਦਿਹਾੜਾ ਪੂਰੀ ਦੁਨੀਆ ਦੇ ਅਹ, ਵਿੱਚ ਮਨਾਇਆ ਜਾ ਰਿਹਾ। ਉਸੇ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰੇਮ ਨਗਰ ਵਿਖੇ ਬੜੀ ਸ਼ਰਧਾ ਧੂਮਧਾਮ ਨਾਲ ਸਾਰੇ ਲੋਕਾਂ ਦੇ ਸਹਿਯੋਗ ਨਾਲ, ਦਾਸਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ। ਇਸ ਕਰਕੇ ਅੱਜ ਰਾਤ ਨੂੰ ਨੌ ਵਜੇ ਤੋਂ ਲੈ ਕੇ ਅਹ, ਇੱਕ ਵਜੇ ਤੱਕ ਕੀਰਤਨ ਦਰਬਾਰ ਹੋਏਗਾ ਸ੍ਰੀ ਗੁਰਦਾਸ ਮੰਦਿਰ ਪ੍ਰੇਮ ਨਗਰ ਵਿਖੇ ਅਹ ਤੇ ਕੱਲ ਨੂੰ ਬਾਰਾਂ ਤਰੀਕ ਨੂੰ ਪੂਰੇ ਨਗਰ ਕੀਰਤਨ ਸਜਾਇਆ ਜਾਏਗਾ, ਜਿਸ ਦਾ ਸਮਾਪਤੀ ਭੋਗ ਸ਼ਾਮ ਸੱਤ ਵਜੇ ਸ੍ਰੀ ਗੁਰਦਾਸ ਮੰਦਿਰ ਪ੍ਰੇਮ ਨਗਰ ਵਿਖੇ ਪਾਇਆ ਜਾਏਗਾ।
ਤੇ ਤੇਰਾਂ ਤਰੀਕ ਨੂੰ ਗੁਰੂ ਕਾ ਅਟੁੱਟ ਲੰਗਰ ਹੈ ਗੁਰੂ ਰਵਿਦਾਸ ਮੰਦਿਰ ਵਿਖੇ ਵਰਤੇਗਾ। ਤਾਂ ਸਾਰੇ ਹੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਗੁਰੂ ਘਰ ਦੇ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਅਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਅਹ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ।